ਦੀ ਤਾਂ ਤਾਣੀ ਵਿਗੜੀ ਆ, ਲੋਕਾਂ ਦਾ ਤੰਦ ਵਿਗੜਿਆ ਹੁੰਦਾ ਮਾਂ।
ਇਹ ਤੇਰੇ ਨਾਲ ਆਏ ਆ?
ਹਾਂਜੀ, ਮੇਰੇ ਨਾਲ।
ਤੇਰਾ ਤੰਦ ਵਿਗੜਿਆ, ਲੋਕਾਂ ਦੀ ਤਾਣੀ ਵਿਗੜੀ ਆ।
ਲੋਕਾਂ ਦੇ ਤੰਦ ਵਿਗੜੇ ਹੁੰਦੇ, ਮੇਰੀ ਤਾਣੀ ਵਿਗੜੀ ਆ।
ਕੀ ਹੋਇਆ?
ਅੱਛਾ, ਠੀਕ।
ਤੁਸੀਂ ਦੱਸੋ ਮੈਨੂੰ।
ਪੈਰੀ ਹੱਥ ਨਹੀਂ ਪੁੱਤ ਲਾਈ ਦੇ ਹੁੰਦੇ।
ਕੋਈ ਨਹੀਂ, ਕੋਈ ਨਹੀਂ।
ਤੁਸੀਂ ਜਾਣੀ ਜਾਣਦੇ।
ਤੇਰੇ ਘਰ ਵਾਲਾ ਕੀ ਕਰਦਾ?
ਰਾਜ ਮਿਸਤਰੀ ਦਾ।
ਉਹਦੇ ਨਾਲ ਵਿਗੜਦੀ ਆ ਤੇਰੀ?
ਮੈਨੂੰ ਡੇਢ ਸਾਲ ਹੋ ਗਏ ਲੈਣ ਨਹੀਂ ਆਇਆ, ਹੁਣ ਮੈਂ ਜਾਣਾ ਨਹੀਂ ਚਾਹੁੰਦੀ।
ਕੋਈ ਗਲਤੀ ਕੀਤੀ ਹੋਣੀ ਤੂੰ ਤਾਂ ਨਹੀਂ ਲੈਣ ਆਇਆ।
ਹਾਂ, ਜਦੋਂ ਜਦੋਂ ਕੀਤੀ ਸੀ ਉਹ ਤਾਂ ਮਾਂ ਬਾਰਾਂ।
ਕੀਤੀ? ਯੈਸ ਨੋ? ਪਹਿਲ ਤੂੰ ਕੀਤੀ ਹੈ ਨਾ, ਫਿਰ ਪਛਤਾਨੀ ਵੀ ਤੂੰ ਪਈ ਹੈ ਨਾ।
ਜਸ।
ਆ ਗਈ ਨਾ ਗਲਤੀ? ਉਹਦੇ ਚ ਗਲਤੀ ਨਾ ਕੱਢ, ਉਹ ਸਹੀ ਹੈ ਆਪਣੀ ਜਗ੍ਹਾ ਤੇ, ਜੋ ਹੱਕ ਸੱਚ ਕੀ ਬਾਤ ਆ। ਹੁਣ ਤੂੰ ਕੀ ਕਹਿਨੀ ਆ?
ਮੈਂ ਨਹੀਂ ਜਾਣਾ, ਬੱਚਿਆਂ ਦਾ ਖਰਚਾ ਭਰੇ, ਦੋਨੋਂ ਬੱਚੇ ਮੇਰੇ ਕੋਲ ਆ।
ਤੇ ਕੀ ਕਹਿੰਦਾ ਉਹ?
ਉਹ ਨਾ ਤਾਂ ਉਹ ਖੜਦਾ ਹੀ ਆ, ਉਹ ਕਹਿੰ ਲੋਕਾਂ ਨੂੰ ਕਹਿੰਦਾ ਨਹੀਂ ਲੈ ਕੇ ਜਾਣਾ, ਤੇ ਆਪ ਨੂੰ ਜਦੋਂ ਲੈ ਜਾਣਦੀ ਆ ਉਦੋਂ ਤੋਂ ਕਹਿੰਦਾ ਲੈ ਕੇ ਜਾਣਾ ਆ।
ਤੂੰ ਘਰ ਵਸਾਉਣਾ ਚਾਹੁੰਦੀ ਹੈ? ਯੈਸ ਜਾਂ ਨੋ?
ਮੈਂ ਨਹੀਂ ਜਾਣਾ।
ਨਹੀਂ ਵਸਾਉਣਾ ਚਾਹੁੰਦੀ? ਉੱਥੇ ਅਰਦਾਸ ਲਾ ਬਾਬੇ ਨੂੰ, ਬਾਬਾ ਮੇਰਾ ਇੱਕ ਬੰਨਾ ਕਰਾ ਦੇ, ਤੇਰੇ ਮੈਂ ਚੌਂਕੀਆਂ ਭਰੂੰਗੀ, ਜੇ ਤੇਰਾ ਹੋ ਜੋ ਫਾਇਦਾ। ਜਾ ਭੱਜ ਜਾ। ਬਾਬੇ ਦੀ ਅਰਦਾਸ ਲਾ ਜਾ ਕੇ ਦਰਬਾਰ 'ਚ, ਮੇਰਾ ਇੱਕ ਪਾਸਾ ਕਰਾ ਦੇ।
ਘਬਰਾ ਬੜੀ ਗਈ ਹੁਣ
ਇਹਦੇ ਮਗਰ ਲੱਗੀ ਆ ਮਾਤਾ ਮਸਾਣੀ, ਇਹਦੇ ਮੋਢੇ ਵੀ ਫੜੇ ਹੋਏ ਆ।
ਅੱਛਾ।
ਦਰਦ ਨਿਕਲਦਾ?
ਹਾਂ, ਕੰਮ ਨਹੀਂ ਹੁੰਦਾ, ਪੋਚਾ ਹੀ ਨਹੀਂ ਵੱਜਦਾ।
ਮੋ- ਚੁੱਪ।
ਚੁੱਪ ਕਰ।
ਦਰਦ ਨਿਕਲਦਾ?
ਹਾਂਜੀ।
ਡਿਪਰੈਸ਼ਨ ਚ ਆ ਜਾਂਦੀ ਆ, ਘਰ ਛੱਡ ਕੇ ਭੱਜ ਜਾਂਦੀ ਆ, ਤੁਸੀਂ ਲੱਭਦੇ ਆ, ਥੋੜੇ ਮਗਰ ਪੈ ਜਾਂਦੀ ਆ, ਤੁਹਾਨੂੰ ਮਾਰਨ ਨੂੰ ਵੀ ਪੈ ਜਾਂਦੀ ਆ, ਐ ਆਨੇ ਕੱਢ ਲੈਂਦੀ ਆ।
ਹਾਂਜੀ। ਭੱਜ ਜਾਂਦੀ। ਹਾਂ। ਹਾਂਜੀ, ਹਾਂ। ਹਾਂ।
ਤੇਰੇ ਕਸੂਨੇ ਪਏ ਵੀ ਐ ਇਹਦੇ ਤੋਂ।
ਹਾਂ।
ਕੁੱਟਿਆ ਨਾ ਤੂੰ ਮਾਂ ਨੂੰ ਆਪਦੀ ਨੂੰ? ਉਹ ਕਹਿੰਦੀ ਹਾਂ।
ਹਾਂ, ਸਿਰ ਸਿਰ ਪਾੜਿਆ ਸੀ।
ਚੱਲ ਬਾਬਾ। ਇਹਦੇ ਨਾਲ ਨਾਲ ਤੂੰ ਬਿਮਾਰ ਹੋਈ ਪਈ ਆ।
ਹਾਂਜੀ।
ਤੇਰੀ ਢੂਹੀ ਚੋਂ ਦਰਦ, ਮੋਢਿਆਂ ਚੋਂ ਦਰਦ, ਸਿਰ ਚੋਂ ਦਰਦ, ਲੱਤਾਂ ਚੋਂ ਦਰਦ, ਬ- ਢਿੱਡ ਚੋਂ ਦਰਦ, ਛਾਤੀ ਚੋਂ ਦਰਦ, ਸਾਰਾ ਸਰੀਰ ਤੇਰਾ ਐਂ ਜਕੜਿਆ ਹੋਇਆ।
ਹੈਗੀ। ਸਿਰ।
ਬੋਲ ਮਾਤਾ।
ਹਾਂਜੀ, ਠੀਕ।
ਭਜਨ ਕਰਦੀਆਂ, ਸਿਮਰਨ ਕਰਦੀਆਂ ਸ਼ਾਮ ਸਵੇਰੇ ਚੌਵੀ ਘੰਟੇ, ਪਰ ਬਾਬਾ ਜੀ ਮੈਨੂੰ ਸਿਮਰਨ ਦਾ ਵੀ ਫਲ ਨਹੀਂ ਮਿਲ ਰਿਹਾ।
ਕਰਦੀ ਹਾਂ। ਹਾਂਜੀ।
ਗੁਰੂ ਕਿੱਥੋਂ ਦਾ ਤੇਰਾ?
ਲੱਡੂ।
ਨਾਮ ਸ਼ਬਦ ਕਿੱਥੋਂ ਲਿੱਤਾ?
ਨਾਮ ਸ਼ਬਦ ਬਾਬਾ ਬਿਆਸ ਵਾਲਿਆਂ ਦਾ।
ਰਾਧਾ ਸੁਆਮੀ।
ਰਾਧਾ ਸੁਆਮੀ।
ਬੱਲੇ ਬੱਲੇ ਨਾ ਰਾਹੇ ਵਿੱਚ।
ਪਾਈਆਂ ਮੁੰਦਰਾਂ, ਪਾਈਆਂ ਮੁੰਦਰਾਂ, ਪਾਈਆਂ ਮੁੰਦਰਾਂ।
ਵਾਹ।
ਤੁਸੀਂ ਮਾਤਾ ਰਾਣੀ ਦੇ ਘਰੇ ਜੋਤ ਲਾਉਂਦੇ ਸੀ ਆਪਦੇ, ਹੁਣ ਕਿਉਂ ਨਹੀਂ ਲਾਉਂਦੇ?
ਹਾਂਜੀ, ਹੁਣ ਲਾਉਂਦੀ ਤੇ ਸਵੇਰੇ ਪੰਜ, ਹਾਂ,
ਤੂੰ ਲਾਨੀ ਆ
ਨਹੀਂ, ਇਹ ਲਾਉਂਦੀ।
ਪੰਜ ਵਜੇ ਉੱਠ ਕੇ ਲਾਉਂਦੀ ਹਾਂ ਲੱਡੂ ਗੋਪਾਲ।
ਦੋ ਚਾਰ ਜਣੇ ਉਹਨਾਂ ਨੂੰ।
ਮਾਤਾ ਰਾਣੀ ਦੀ ਜੋਤ, ਮਹਾਮਾਈ ਦੀ?
ਮਾਤਾ ਰਾਣੀ ਦੀ ਮਾਂ ਮਾਈ ਸ਼ੇਰ ਸ਼ੇਰਾਂ ਵਾਲੀ।
ਉਹ ਤੋਂ ਲੱਡੂ ਗੋਪਾਲ ਹੈ ਨਾ ਮਾਤਾ ਰਾਣੀ ਦੀ। ਇੱਕ ਗੱਭਰੂ ਜਵਾਨ ਮੁੰਡਾ ਕਿੰਨਾ ਦਾ ਮੁੱਕਿਆ ਤੇਰਾ? ਇਹ ਕੀ ਹੋਇਆ ਸੀ ਇਹਨੂੰ?
ਲੀਵਰ ਖਰਾਬ ਹੋ
ਚੰਗਾ ਭਲਾ ਗਿਆ,
ਚੰਗਾ।
ਬਹੁਤ ਸੋਹਣਾ ਸੀ ਇੰਨਾ ਜਵਾਨ।
ਦੋ ਮਹੀਨੇ ਚ ਤਿੰਨ ਮਹੀਨਿਆਂ ਚ ਬਿਮਾਰੀ ਲੱਗੀ
ਪੰਦਰਾਂ ਦਿਨਾਂ 'ਚ।
ਨਾ, ਚੀਜ਼ ਦੋ ਮਹੀਨੇ ਪਹਿਲਾਂ ਤੋਰੀ ਆ।
ਹਾਂ।
ਦਰਦ ਤੈਨੂੰ ਕਹਿੰਦਾ ਸੀ ਮੇਰੇ ਉੱਠ ਤੱਕ ਸੁੱਤਾ, ਤੁਸੀਂ ਗੌਰ ਨਹੀਂ ਕੀਤੀ ਹੈਂ, ਮਾੜੀ ਮੋਟੀ ਦਵਾਈ ਲੈਂਦੇ ਰਹੇ।
ਹਾਂ। ਨਹੀਂ, ਹਾਂ।
ਜਦੋਂ ਕੰਮ ਵੱਧ ਗਿਆ ਉਦੋਂ ਤੁਸੀਂ ਹੱਥਾਂ ਪੈਰਾਂ 'ਚ ਆ ਕੇ, ਪੈਰ ਸੁੱਜ ਗਏ, ਹੱਥ ਸੁੱਜ ਗਏ, ਫੁੱਲ ਗਿਆ, ਕਾਨੇ ਵਰਗਾ ਹੋ ਗਿਆ, ਪੇਟ ਭਰ ਗਿਆ, ਐਂ ਐਂ ਗਿਆ ਨਾ ਇਹ
ਹਾਂ। ਹਾਂਜੀ। ਹਾਂ, ਕਾਨੇ ਵਰਗਾ ਭਰ ਗਿਆ। ਹਾਂ, ਇੰਜ ਇੰਜ ਪੈਰ ਬਾਂਹ ਦੇ ਥੱਲੇ ਵੀ ਉਹ ਲਟਕਣ।
ਮਾਤਾ ਨਾ। ਤੂੰ ਇਲਾਜ ਕਿੱਥੋਂ ਕਰਾਇਆ ਆਪਦੇ ਘਰ ਦਾ?
ਉਹ ਮੈਂ ਵੇਰਕਾ ਲੈ ਗਈ ਸੀ ਹਸਪੀਟਲ ਦਾਖਲ।
ਨਾ ਕਿਸੇ ਬਾਬੇ ਨੂੰ, ਤਾਂਤਰਿਕ ਨੂੰ ਘਰੇ ਬੁਲਾ ਕੇ ਇਲਾਜ ਕਰਾਇਆ?
ਹਾਂਜੀ। ਨਹੀਂ, ਨਹੀਂ ਕਰਾਇਆ। ਹਾਂ, ਮੈਂ ਵਿਆਹ ਨਹੀਂ, ਘਰ ਨਹੀਂ ਬੁਲਾਇਆ।
ਬਾਬਾ ਦਿਖਾ ਰਿਹਾ, ਝੂਠ ਨਾ ਬੋਲ। ਹਾਂ,
ਬਿਆਸ ਵਾਲੇ ਬਿਆਸ ਕੰਢੇ ਤੇ ਗੁੱਜਰ ਨਹੀਂ ਹੁੰਦੇ, ਇਹ ਕੁੜੀ ਨੂੰ ਵੀ, ਵੱਡੀ ਕੁੜੀ ਨੂੰ ਵੀ ਕੋਈ ਚੰਮੜ ਗਿਆ ਸੀ ਤੇ ਇਹਨੂੰ ਵੀ ਉਹਨਾਂ ਚਾਰ ਹਜ਼ਾਰ ਰੁਪਇਆ ਛੇ ਹਜ਼ਾਰ ਮੰਗਿਆ ਤੇ ਇਹਦੇ ਕੁੱਜਾ ਲਾਇਆ ਸਿਰ ਤੇ, ਘੜਾ ਮਿੱਟੀ ਦਾ ਕੁੱਜਾ ਲਾ ਕੇ ਛੇ ਹਜ਼ਾਰ ਮੰਗਿਆ, ਅਸੀਂ ਦੇਤਾ। ਇਹ ਟੱਪ ਛਲਾਂਗਾ ਮਾਰਦੀ ਸੀ ਕੋਠੇ ਤੋਂ ਥੱਲੇ।
मैंने एक बार किसी की छत से छलांग लगा दी थी, सब मेरे को सारे कॉलोनी ने बचाया था।
ਉਹਦੇ ਕੋ ਕਰਾਇਆ। ਚੁੱਪ।
ਇਹਦੇ ਉੱਪਰ ਉਪਾਅ ਹੋਊਗਾ ਮਾਤਾ ਮਸਾਣੀ ਦਾ।
ਅੱਛਾ, ਠੀਕ। ਠੀਕ।
ਕੁਛ ਨਹੀਂ ਮੈਂ ਤੁਹਾਡੇ ਤੋਂ ਲੈਣਾ, ਸਮਾਨ ਮੈਂ ਲਿਖ ਕੇ ਦਊਂਗੀ, ਸਮਾਨ ਲਿਆਇਆ ਕਰੋ।
ਨਹੀਂ ਜੀ। ਠੀਕ।
ਜਿਹੜੇ ਕਾਲੇ ਇਲਮ ਦੇ ਸੁੱਖ ਲੱਗੂਗੀ ਉਹ ਮੈਂ ਲਾਉਂਗੀ, ਜਿਹੜੇ ਤਿੰਨ ਢਾਲੇ ਲਾਣੇ ਮੈਂ ਸਮਾਨ ਲਿਖ ਕੇ ਦਊਂਗੀ, ਤੁਸੀਂ ਲੈ ਕੇ ਆਣਾ।
ਠੀਕ।
ਬੋਲੋ ਸੱਚੇ ਦਰਬਾਰ ਦੀ। ਤਿੰਨਾਂ ਢਾਲਿਆਂ ਦੇ ਵਿੱਚ ਇਹ ਕੰਨਿਆ ਤੇਰੀ ਰਾਜੀ ਹੋ ਜੂ।
ਠੀਕ ਹੈ।
ਅੱਜ ਮੈਂ ਅਰਦਾਸ ਲਾਣੀ ਆ, ਥੋਲਾ ਪਾਣੀ, ਅੱਜ ਤੋਂ ਫਰਕ ਪੈਣਾ ਸ਼ੁਰੂ ਹੋ ਜੂ। ਠੀਕ ਆ ਬੇਟਾ?
ਹਾਂਜੀ।
ਔਰ ਬੋਲੋ।
ਮੁੰਡਾ ਦੇ ਦੇ ਪੱਚੀ ਲੱਖ ਦਿੰਦੇ ਪਏ ਨੇ ਇਹਦੇ ਸਹੁਰੇ ਤੇ।
ਕਹਿੰਦਾ ਹੀ ਨੇ ਦਿੰਦੇ ਨੇ।
ਇੱਕ ਮਿੰਟ ਚੁੱਪ ਕਰ ਦੇ। ਪੱਚੀ ਲੱਖ ਦਾ ਜਾਨ ਛੁਡਾਉਂਦੇ ਪਏ ਨੇ ਵੀ ਅਸੀਂ ਇਹਨੂੰ ਨਹੀਂ ਰੱਖਣੇ, ਅਸੀਂ ਇਹਨੂੰ ਪੱਚੀ ਲੱਖ ਦਾ ਮਕਾਨ।
ਬੱਚੇ ਦੇ
ਬੱਚੇ ਦੋ ਮੁੰਡੇ ਨੇ, ਨਹੀਂ ਦਿੰਦੇ।
ਬੜੇ ਸੋਹਣੇ ਨੇ। ਗੋਰੇ।
ਜੇ ਤੂੰ ਸਹੀ ਚੱਲ ਪੁੱਤ,
ਸਹੀ ਚਲਦੀ ਹੈ, ਮੇਰੇ ਕੋਲ ਕੁਛ ਨਹੀਂ ਮੰਗਦੀ। ਸਫਾਈਆਂ ਵਾਲੀ ਸਫਾਈਆਂ ਕਰਦੀ ਹੈ, ਭਾਂਡੇ ਵਾਲੀ ਭਾਂਡੇ ਮਾਂਜਦੀ ਹੈ।
ਚੰਗੇ ਘਰੇ ਵਿਆਹੀ ਹੈ ਹਨਾ,
ਉਹ ਕਹਿੰਦੇ, ਹਾਂਜੀ, ਉਹ ਕਹਿੰਦੀ ਸਾਨੂੰ ਕੁੱਟਦੀ ਏ।
ਘਰੇ ਰੱਖਦੇ ਨੇ ਬਸ। ਉਹ
ਇਹ ਤੈਨੂੰ ਨਹੀਂ ਬਖਸ਼ਦੀ, ਉਹਨਾਂ ਨੂੰ ਬਖਸ਼ਦੀ ਹੋਊਗੀ।
ਆਹੋ।
ਉਹ ਫਿਰ ਸਾਡੀ ਖਾਣ ਪਿੱਛੋਂ ਲੜਾਈ ਹੋ ਜਾਂਦੀ ਹੈ ਸੀ, ਖਾਣ ਪਾਣ ਇੱਕ ਸਾਰੇ।
ਨਹੀਂ ਨਹੀਂ, ਇਹਦਾ ਜਿਹੜਾ ਘਰ ਵਾਲਾ ਨਾ ਉਹ ਸਿੱਧਾ ਜਿਹਾ।
ਸੁਣ ਗੱਲ ਮਾਤਾ, ਚੁੱਪ ਚੁੱਪ।
ਹਾਂਜੀ।
ਘਰ ਕੁੜੀ ਦਾ ਵਸਣਾ ਬਹੁਤ ਔਖਾ।
ਹਾਂਜੀ।
ਇੱਕ ਇਹ ਸਿਹਤ ਵੱਲੋਂ ਤੰਦਰੁਸਤ ਹੋ ਜੂ।
ਹਾਂਜੀ। ਠੀਕ।
ਜਿਹੜਾ ਦਿਮਾਗ ਇਹਦਾ ਪੁੱਠਾ ਪਿਆ, ਬੁੱਧੀ ਭ੍ਰਿਸ਼ਟ ਆ, ਉਹ ਚੀਜ਼ ਨੇ ਕੀਤੀ ਹੋਈ ਆ।
ਹਾਂ। ਬੁਰੀ ਪ੍ਰੈਸ।
ਜਦੋਂ ਉਪਾਏ ਕਰਾਂਗੇ, ਸੁੱਖਾ ਲਾਵਾਂਗੇ, ਉਹਦੇ ਨਾਲ ਠੀਕ ਹੋ ਜੂ।
ਠੀਕ।
ਸ਼ਨੀਵਾਰ ਨੂੰ ਆ ਜਿਓ।
ਮੈਂ ਅੱਛਾ।
ਹਾਂ, ਇਹਨੂੰ ਲਾਣ ਲੈ ਕੇ ਆਣਾ।
ਠੀਕ।
ਜਦੋਂ ਮੈਂ ਸਿਰ ਤੋਂ ਸਮਾਨ ਵਾਰ ਕੇ ਦੇਤਾ, ਜਲ ਪ੍ਰਵਾਹ ਤੁਸੀਂ ਕਰਕੇ ਆਣਾ।
ਠੀਕ।
ਠੀਕ ਆ ਗੁਰਜਾਏ?
ਠੀਕ।
ਜਲ ਪ੍ਰਵਾਹ ਤੁਸੀਂ ਕਰਨਾ।
ਠੀਕ।
ਆ ਅੱਗੇ
ਚਲ।
ਹੁਣੇ ਮੈਨੂੰ ਲੱਗਾ ਮੈਨੂੰ ਕੋਈ ਮਾਰ ਦੇਗਾ, ਮੇਰੇ ਹੁਣ ਲੱਗ ਗਿਆ ਲਾਉਣ।
ਤੈਨੂੰ ਮੈਂ ਮਾਰੂੰਗੀ ਜਾਨੋ ਸਰ ਕਰ ਇਧਰ।
ਸਿਰ 'ਚ ਕੁਛ ਹੈਗਾ।
ਤੇਰੇ ਸਿਰ 'ਚ ਸਾਰਾ ਕੁਛ, ਸਾਰਾ ਪੱਟ ਲੈਣਾ ਆਪਾਂ ਅੱਜ। ਇੱਕ ਉਪਾਅ ਕਰਨਾ, ਪੰਜ ਮੰਗਲਵਾਰ ਸਵਾ ਪੰਜ ਕਿਲੋ ਗੁੜ ਲੈਣਾ, ਇਹਦੇ ਸਿਰ ਤੋਂ ਵਾਰ ਕੇ ਪੰਜ ਮੰਗਲਵਾਰ ਲਗਾਤਾਰ, ਹਾਂ ਪੰਜ ਪੰਜ ਕਿਲੋ ਹੀ ਪਾਣਾ।
ਹਾਂਜੀ ਹਾਂਜੀ। ਹਰ ਵੱਖ ਵੱਖਰਾ ਵੱਖਰਾ ਪੰਜ ਅਲੱਗ ਅਲੱਗ ਲੈਣਾ, ਸਵਾ ਪੰਜ, ਪੰਜ ਪੰਜ।
ਇਹਦੇ ਸਿਰ ਤੋਂ ਵਾਰ ਕੇ ਸਵੇਰੇ ਦਸ ਵਜੇ ਤੋਂ ਪਹਿਲਾਂ ਜਿਹੜੇ ਵੀ ਗੁਰੂ ਪੀਰ ਨੂੰ ਤੁਸੀਂ ਮੰਨਦੇ ਹੋ ਉਹਨਾਂ ਦਾ,
ਅੱਛਾ।
ਹਾਂ, ਗਾਂ ਨੂੰ।
ਚੁੱਪ ਕਰਨੀ, ਜਿਹੜੇ ਵੀ ਗੁਰੂ ਪੀਰ ਨੂੰ ਤੁਸੀਂ ਮੰਨਦੇ ਹੋ ਉਹਨਾਂ ਦਾ ਨਾਂ ਲੈ ਕੇ ਪਾ ਦੇਣਾ। ਜੇ ਅਵਾਰਾ ਪਸ਼ੂ ਡੰਗਰ ਮਿਲ ਜਾਣ ਉਹ ਸਾਰਿਆਂ ਨਾਲੋਂ ਬੈਟਰ ਆ, ਉਹਨਾਂ ਨੂੰ ਪਾ ਦਿਓ ਜਾਂ ਗਊਸ਼ਾਲਾ।
ਗਊਸ਼ਾਲਾ, ਗਊਸ਼ਾਲਾ ਪਾਵਾਂਗੇ।
ਇਹ ਪੰਜ ਮੰਗਲਵਾਰ ਉਪਾਅ ਕਰੋ, ਐਤਵਾਰ ਉਹ ਮੈਂ ਦੱਸਦੀ ਕੀ ਕਰਨਾ, ਠੀਕ ਆ?
ਪੰਜ ਪੰਜ ਕਿੱਲੋ
ਟੇਕੋ ਮੱਥਾ, ਸਵਾ ਸੌ ਰੁਪਇਆ ਹੋ ਜਾਓ ਪਿੱਛੇ ਬੁਲਾ ਕੇ ਬੇਟਾ।
ਇਹਦੇ ਵਿੱਚ।